ਰਹੇ ਨੇ, ਸ਼ਰੇਆਮ ਹੀ ਧੱਕਾ ਹੋ ਰਿਹਾ ਹੈ। ਅ, ਚਾਰੇ ਪਾਸੇ ਦੇਖ ਸਕਦੇ ਵੀ ਜਿੱਥੇ ਵੀ ਦੇਖਦੇ ਵੀ ਧੱਕਾ, ਪ੍ਰਸ਼ਾਸਨ ਫੁੱਲ ਧੱਕਾ ਕਰ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਬਾਬਾ ਜੀ ਵੱਲੋਂ ਹੁਣ ਬੇਨਤੀ ਹੈ ਵੀ ਜੇ ਤਾਂ ਇਹਨਾਂ ਨੇ ਆਪਣੇ ਪੈਸੇ ਦਵਾਤੇ ਤਾਂ ਚੜ੍ਹਦੀ ਕਲਾ ਹੈ, ਨਹੀਂ ਫਿਰ ਅਸੀਂ ਜਿਹੜਾ ਉਹ ਸੈਲਰ ਹੈ ਉਹਦੇ ਵਿੱਚ ਘੋੜੇ ਬੰਨਾਂਗੇ, ਬੰਨ੍ਹ ਕੇ ਉਹ ਸੈਲਰ ਨੂੰ ਬੰਦ ਕਰਾਂਗੇ। ਜਿੰਨਾ ਤੱਕ ਇਹਦੇ ਪੈਸੇ ਨਹੀਂ ਦਿੱਤੇ ਜਾਂਦੇ, ਉਹਨਾਂ ਤੱਕ ਉਹ ਸੈਲਰ ਨਹੀਂ ਚਾਲੂ ਹੋਊਗਾ। ਜੇ ਪ੍ਰਸ਼ਾਸਨ ਧੱਕਾ ਕਰੂਗਾ ਤਾਂ ਅਸੀਂ ਹੋਰ ਫੌਜ ਬੁਲਾ।
ਮੁ- ਪੱਕੇ ਦੇ ਪੈਸੇ ਆ ਪੰਜ ਕਰੋੜ ਛਿਆਸੀ ਲੱਖ ਰੁਪਈਆ ਦੇਣਾ ਚਾਹੀਦਾ ਜੀ ਇਹਨਾਂ ਨੂੰ।
ਠੀਕ ਹੈ ਜੀ।
ਹੁਣ ਜੇ ਮੰਨ ਲਓ ਫੌਜਾਂ ਇਸੇ ਕੰਮ ਵਾਸਤੇ ਹੀ ਆ, ਲੋਕਾਂ ਦੀ ਮਦਦ ਕਰਨ ਵਾਸਤੇ।
ਠੀਕ ਹੈ ਜੀ।
ਬਾਬਾ ਜੀ, ਕਿੰਨੇ ਟਾਈਮ ਤੋਂ ਲਾਰੇ ਲਾ ਰਹੇ ਨੇ?
ਇਹ ਤਾਂ ਬਹੁਤ ਸਮਾਂ ਹੋ ਗਿਆ ਜੀ ਇਹਨਾਂ ਨੂੰ
ਸਿੰਘ ਕਿੰਨੇ ਕੁ ਚਿਰ ਦੇ ਇਨਵੋਲਵ ਹੋਏ ਨੇ ਇਸ ਮਸਲੇ ਦੇ ਵਿੱਚ ਜੀ?
ਵਿੱਚ ਹੋ ਗਿਆ ਜੀ ਸਾਨੂੰ।
ਮੈਂ ਜੀ ਗੁਰਬਚਨ ਸ਼ਾਹ ਸਰਸਾ ਤੋਂ ਰਹਿਣ ਵਾਲਾ। ਮੈਂ ਜੀ ਇਹਨੂੰ ਸ਼ਿਵ ਸ਼ਕਤੀ ਰਾਈਸ ਮਿਲ ਨੂੰ ਅੱਜ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨੂੰ ਮੈਂ ਵੀਹ ਕਰੋੜ ਦਾ ਮਾਲ ਦਿੱਤਾ ਸੀ ਚ- ਧਾਨ, ਜਿਹਦੇ ਵਿੱਚੋਂ ਮੈਂ ਪਿੰਡਾਂ ਚੋਂ ਮਾਲ ਲੈ ਕੇ, ਕੱਚਾ ਮਾਲ ਲੈ ਕੇ ਤੇ ਮੈਂ ਟਰੱਕਾਂ ਦੇ ਰਾਹੀਂ ਇਹਨੂੰ ਮਾਲ ਭਜਾਇਆ, ਜਿਹਦੇ ਵਿੱਚੋਂ ਮੇਰੇ ਪੰਜ ਕਰੋੜ ਛਿਆਸੀ ਲੱਖ ਰੁਪਏ ਬਕਾਇਆ ਇਹਦੇ ਕੋਲ ਹੈਗੇ ਆ।
ਕੀ ਦਿੱਤਾ ਸੀ ਜੀ ਵੀਹ ਕਰੋੜ ਦਾ? ਅੱਛਾ ਜੀ। ਹੂੰ। ਓਕੇ। ਠੀਕ ਹੈ ਜੀ।
ਨੌਂ ਸਾਲ ਹੋ ਗਏ ਮੈਨੂੰ ਇਹਨੂੰ ਖਰਾਬ ਕਰਦਿਆਂ ਨੂੰ। ਜਿਹੜੇ ਲੈਣ ਵਾਲੇ ਆ ਉਹ ਮੇਰੇ ਮਗਰ ਮਗਰ ਫਿਰਦੇ ਆ। ਮੈਂ ਬਰੇਟੇ ਤੋਂ ਮਾਲ ਚੁੱਕਿਆ ਸੀ ਕਾਫੀ, ਉਹਨਾਂ ਦੀ ਦੁਕਾਨ ਵੀ ਫੇਲ ਹੋ ਗਈ। ਉਹ ਮੇਰੇ ਅੱਜ ਇੱਥੇ ਮੌਜੂਦਾ ਵੀ ਹੈਗੇ ਆ, ਜਿਨ੍ਹਾਂ ਨੂੰ ਲੋਕਾਂ ਨੂੰ ਮੈਂ ਦੇਣੇ, ਮੇਰੇ ਘਰੇ ਆ ਕੇ ਬਹਿ ਜਾਂਦੇ ਆ, ਕਹਿੰਦੇ ਮੇਰੇ ਪੈਸੇ ਦਿਓ। ਮੇਰੇ ਘਰ ਦੇ ਡਿਪਰੈਸ਼ਨ 'ਚ, ਬੱਚੇ ਮੇਰੇ ਡਿਪਰੈਸ਼ਨ 'ਚ ਹੋ ਗਏ। ਇੰਨਾ ਸਹੀ ਪਰੇਸ਼ਾਨ ਆ ਕਿ ਮੈਂ ਸੁਸਾਈਡ ਕਰਨ ਤੇ ਚਲਾ ਗਿਆ ਸੀਗਾ। ਲੇਕਿਨ ਇਹ ਬਾਬਾ ਦੀ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਮੈਨੂੰ ਇਹਨਾਂ ਨੇ ਕਿਹਾ ਵੀ ਤੈਨੂੰ ਇਹੋ ਜਿਹਾ ਕੰਮ ਨਹੀਂ ਕਰਨ ਦੀ ਲੋੜ, ਅਸੀਂ ਬੈਠੇ ਆ। ਮੈਂ ਹੁਣ ਇਹਨਾਂ ਦੇ ਚਰਨਾਂ ਦੇ ਵਿੱਚ ਆਇਆ। ਬਾਬਾ ਮੇਜਰ ਸਿੰਘ ਸੋਢੀ ਜੀ ਦਸਮੇਸ਼ ਤਰਨਾ ਦਲ ਵਾਲੇ, ਉਹਨਾਂ ਨੇ ਕਿਹਾ ਵੀ ਤੁਹਾਡਾ ਇੱਕ ਇੱਕ ਪੈਸਾ ਤੁਹਾਨੂੰ ਦਵਾਵਾਂਗੇ।
ਅੱਛਾ ਜੀ। ਜਿਹੜਾ ਇਹ ਅ, ਤੁਸੀਂ ਮਾਲ ਦਿੱਤਾ ਸੀਗਾ, ਇਹਦਾ ਤੁਹਾਡੇ ਕੋਲ ਰਿਕਾਰਡ ਬਕਾਇਦਾ ਤੌਰ ਤੇ ਹੈਗਾ?
ਹਾਂ, ਸਾਡੇ ਕੋਲ ਪੱਕੇ ਚ ਮਾਲ ਆਇਆ, ਕੱਚੇ ਚ ਕੋਈ ਮਾਲ ਨਹੀਂ ਆਇਆ।
ਠੀਕ ਹੈ ਜੀ। ਹੁਣ ਕੀ ਕਹਿ ਰਹੇ ਨੇ ਜਿਹੜੇ ਤੁਹਾਡੇ ਪ- ਇਹਨਾਂ ਕੋਲ ਮਾਲ ਭੇਜਿਆ ਸੀ?
ਇਹ ਮਾਲ ਭੇਜਿਆ, ਪਹਿਲਾਂ ਤਾਂ ਦਿੰਦੇ ਰਹੇ, ਹੁਣ ਕੋਈ ਪੈਸਾ ਨਾ ਮੈਨੂੰ।
ਕਿੰਨੇ ਟਾਈਮ ਤੋਂ ਤੁਹਾਡੇ ਕੋਲ ਕੋਈ ਪੈਸਾ ਨਹੀਂ ਆਇਆ ਜੀ?
ਮੇਰੇ ਕੋਲ ਹੋ ਗਏ ਪੰਜ ਛੇ ਸਾਲ ਹੋ ਗਏ ਜੀ।
ਪੰਜ ਛੇ ਸਾਲਾਂ ਦਾ। ਹੁਣ ਕੀ ਬ- ਬ- ਕੀ ਬਣਿਆ ਅੱਜ ਤੁਸੀਂ ਥਾਣਾ ਛਾਜ ਲਿਆ?
ਹਾਂ, ਅੱਜ ਇਹਨੂੰ ਲੈ ਜਥੇਦਾਰ ਆਏ ਆ, ਸਾਹਿਬ ਕਹਿੰਦਾ ਮੈਨੂੰ ਅੱਜ ਡਿਪਟੀ ਸਾਹਿਬ ਖਨੌਰੀ ਗਿਆ ਹੋਇਆ ਤੇ ਕੱਲ ਮੈਂ ਬੈਠ ਕੇ ਉਹਨਾਂ ਨਾਲ ਗੱਲ ਕਰਾਂਗਾ, ਪਰਸੋਂ ਸਾਨੂੰ ਬੁਲਾਇਆ, ਕਹਿੰਦਾ ਤੁਹਾਡਾ ਹਿਸਾਬ ਕਰਾ ਦਾਂਗੇ।
ਪਰਸੋਂ ਦਾ ਟਾਈਮ। ਠੀਕ ਹੈ ਜੀ।
ਹੁਣ ਦੇਖੋ ਕੀ ਕਰਦੇ ਆ। ਇਹ ਗੱਲਾਂ ਝਾਂਸੇ ਦੇ ਦੇ ਕੇ ਮੈਨੂੰ ਅੱਠ ਨੌਂ ਸਾਲ ਹੋ ਗਿਆ ਜੀ।
ਤੁਸੀਂ ਕੋਈ ਕੋਈ ਥਾਣੇ ਦੇ ਵਿੱਚ ਐਪਲੀਕੇਸ਼ਨ ਦਿੱਤੀ ਹੈ ਵੀ ਮੁਕੱਦਮਾ ਮੁਕੱਦਮਾ ਦਰਜ ਹੋਵੇ ਜਾਂ ਕੁਝ ਹੋਵੇ?
ਬੜੀਆਂ ਐਪਲੀ ਕੋਈ ਐਸਪੀ ਕੋਈ ਐਸਪੀ ਨਹੀਂ ਛੱਡਿਆ, ਕੋਈ ਡੀਐਸਪੀ ਨਹੀਂ ਛੱਡਿਆ, ਲਹਿਰੇ ਦਾ ਨਹੀਂ ਛੱਡਿਆ, ਕੋਈ ਸੁਨਾਮ ਦਾ ਡੀਐਸਪੀ ਨਹੀਂ ਛੱਡਿਆ, ਕੋਈ ਸੰਗਰੂਰ ਦੇ ਐਸਐਸਪੀ ਨਹੀਂ ਛੱਡੇ, ਕੋਈ ਮੈਂ ਸੀਐਮ ਨੂੰ ਨਹੀਂ ਛੱਡਿਆ। ਮੈਂ ਘੱਟ ਤੋਂ ਘੱਟ ਮੇਰਾ ਖਿਆਲ ਨਹੀਂ ਤਾਂ ਵੀਹ ਪੱਚੀ ਲੱਖ ਦਾ ਤਾਂ ਮੇਰਾ ਤੇਲ ਹੀ ਤੇਲ ਲੱਗ ਗਿਆ ਗੱਡੀਆਂ ਦਾ, ਤੇ ਗੱਡੀਆਂ ਜਿਹੜੀਆਂ ਟੁੱਟੀਆਂ ਉਹਦੀ ਅਲੱਗ।
ਠੀਕ ਹੈ ਜੀ।
ਮਤਲਬ
ਤੁਹਾਨੂੰ ਹੁਣ ਜਿਹੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਇਹ ਕੀ ਭਰੋਸਾ ਦੇ ਰਹੀਆਂ ਨੇ?
ਹਾਂ, ਇਹਨਾਂ ਦਾ ਮੈਨੂੰ ਹਾਂ ਮੇਰਾ ਪੂਰਾ ਭਰੋਸਾ ਇਹਨਾਂ ਤੇ, ਇਹ ਜੋ ਕਰਨਗੇ ਮੈਨੂੰ ਮਨਜ਼ੂਰ ਆ।
ਠੀਕ ਹੈ ਜੀ। ਠੀਕ ਹੈ।
ਮੈਂ ਇਹਨਾਂ ਦੇ ਬਾਬਾ ਜੀ ਬਾਬਾ ਜੀ ਤੇ ਸੁੱਟਤੀ ਗੱਲ, ਹੁਣ ਇਹ ਜਾਣਨ ਇਹਨਾਂ ਦਾ ਕੰਮ ਜਾਣੇ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਇਸ ਤੋਂ ਪਹਿਲਾਂ ਵੀ ਆਪਣਾ ਧਰਨਾ ਲੱਗਿਆ ਸੀਗਾ, ਉਹਦਾ ਕੀ ਬਣਿਆ?
ਹਾਂ, ਇਸ ਤੋਂ ਇਸ ਤੋਂ ਪਹਿਲਾਂ ਨਾ ਅਸੀਂ ਧਰਨਾ ਲਾਇਆ, ਇੱਕ ਕਿਸਾਨ ਨਾਲ ਸੀ ਸਾਡੇ। ਜਦੋਂ ਗੁਰੂ ਦੀਆਂ ਲਾਡਲੀਆਂ ਫੌਜਾਂ, ਅਸੀਂ ਬਾਬਾ ਜੀ ਕੋਲ ਚਲੇ ਗਏ ਤੇ ਇਹਨਾਂ ਨੇ ਮਗਰੋਂ ਸਾਡੇ ਨਾਲ ਲਾਠੀ ਚਾਰਜ ਕੀਤਾ, ਸਾਡੇ ਬੰਦਿਆਂ ਨੂੰ ਬਹੁਤ ਮਾਰਿਆ।
ਠੀਕ ਹੈ ਜੀ।
ਫਿਰ ਅਸੀਂ ਜਿੱਦਣ ਆਏ ਘੋੜੇ ਲੈ ਕੇ, ਗੁਰੂ ਦੀ ਲਾਡਲੀ ਫੌਜਾਂ ਆਈਆਂ ਤੇ ਉੱਥੋਂ ਮਿੱਲ ਦਾ ਜੋ ਹੈਗਾ ਬੰਦਾ, ਉਹਦਾ ਭਰਾ ਸੀ, ਅਸ਼ਵਨੀ ਦਾ ਮੁੰਡਾ ਸੀ ਮੈਨੂੰ ਲੱਗਦਾ, ਉਹ ਆ ਕੇ ਗਲ ਵੀ ਪੈਂਦਾ ਸੀ। ਫਿਰ ਲਾਡਲੀਆਂ ਫੌਜਾਂ ਨੇ ਧਮਕਾਇਆ ਤੇ ਫਿਰ ਹੋ ਗਿਆ।
ਠੀਕ ਹੈ ਜੀ। ਦਲ ਦੀਆਂ ਲਾਡਲੀਆਂ ਫੌਜਾਂ। ਬਾਬਾ ਜੀ, ਪੂਰਾ ਮਾਮਲਾ ਤੁਸੀਂ ਤੁਹਾਡੇ ਧਿਆਨ ਚ ਆਇਆ ਹੈਗਾ, ਇਹ ਪੂਰਾ ਮਾਮਲਾ ਕੀ ਹੈ ਜੀ? ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਦਲ ਪੰਥ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ, ਉਹਨਾਂ ਵੱਲੋਂ ਫੌਜਾਂ ਨੂੰ ਸੁਨੇਹਾ ਲਾਇਆ ਗਿਆ ਵੀ ਜੋ ਇੱਥੇ ਰੈਸ ਮਿਲ ਹੈ, ਇਹਦੇ ਉੱਤੋਂ ਇਹਨਾਂ ਦੇ ਘਪਲਾ ਕੀਤਾ ਜਿਹੜਾ ਇਹ ਤੋਂ ਪੰਜ ਕਰੋੜ ਛਿਆਸੀ ਲੱਖ ਰੁਪਈਆ ਲੈਣਾ, ਜੋ ਕਿ ਉਹ ਦੇਣ ਚ ਨਹੀਂ ਆਉਂਦਾ। ਪਹਿਲਾਂ ਵੀ ਉਹਨੇ ਕਈ ਵਾਰੀ ਸਾਨੂੰ ਲਾਰਾ ਲਾਇਆ ਅਤੇ ਪ੍ਰਸ਼ਾਸਨ ਵੀ ਉਹਨਾਂ ਦਾ ਸਾਥ ਦੇ ਰਿਹਾ ਕਿਸੇ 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 ਤੱਕ ਜਾ ਕੇ ਵੀ ਜਦੋਂ ਵੀ ਅਸੀਂ ਆਉਂਦੇ ਹਾਂ ਸਾਨੂੰ ਟਾਈਮ ਤੋਂ ਟਾਈਮ ਦਿੱਤਾ ਜਾਂਦਾ। ਫੌਜਾਂ ਹੁਣ ਅਨੰਦਪੁਰ ਸਾਹਿਬ ਹੋਲਾ ਮਹੱਲਾ ਖੇਡਣ ਚਲੀ ਗਈਆਂ। ਜਿਹੜੇ ਪਿੱਛੋਂ ਕਿਸਾਨ ਜਥੇਬੰਦੀ ਨੂੰ ਅਸੀਂ ਬਹਾ ਕੇ ਗਏ ਸੀ, ਪ੍ਰਸ਼ਾਸਨ ਨੇ ਉਹਨਾਂ ਉੱਤੇ ਲਾਠੀ ਚਾਰਜ ਕੀਤਾ, ਜੋ ਕਿ ਬਹੁਤ ਗਲਤ ਹੈ, ਨਜਾਇਜ਼ ਹੈ। ਧੱਕਾ ਕਰ ਰਹੇ ਨੇ, ਸ਼ਰੇਆਮ ਹੀ ਧੱਕਾ ਹੋ ਰਿਹਾ ਹੈ। ਚਾਰੇ ਪਾਸੇ ਦੇਖ ਸਕਦੇ ਵੀ ਜਿੱਥੇ ਵੀ ਦੇਖਦੇ ਵੀ ਧੱਕਾ, ਪ੍ਰਸ਼ਾਸਨ ਫੁੱਲ ਧੱਕਾ ਕਰ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਬਾਬਾ ਜੀ ਵੱਲੋਂ ਹੁਣ ਬੇਨਤੀ ਹੈ ਵੀ ਜੇ ਤਾਂ ਇਹਨਾਂ ਨੇ ਆਪਣੇ ਪੈਸੇ ਦਬਾਤੇ ਤਾਂ ਚੜ੍ਹਦੀ ਕਲਾ ਹੈ, ਨਹੀਂ ਪਰ ਅਸੀਂ ਜਿਹੜਾ ਉਹ ਸੈਲਰ ਹੈ ਉਹਦੇ ਵਿੱਚ ਘੋੜੇ ਬੰਨਾਂਗੇ, ਬੰਨ੍ਹ ਕੇ ਉਹ ਸੈਲਰ ਨੂੰ ਬੰਦ ਕਰਾਂਗੇ। ਜਿੰਨਾ ਤੱਕ ਇਹਦੇ ਪੈਸੇ ਨਹੀਂ ਦਿੱਤੇ ਜਾਂਦੇ ਉਹਨਾਂ ਤੱਕ ਉਹ ਸੈਲਰ ਨਹੀਂ ਚਾਲੂ ਹੋਊਗਾ। ਜੇ ਪ੍ਰਸ਼ਾਸਨ ਧੱਕਾ ਕਰੂਗਾ ਤਾਂ ਅਸੀਂ ਹੋਰ ਫੌਜ ਬੁਲਾਵਾਂਗੇ, ਘੋੜੇ, ਅਸੀਂ ਸਾਰਾ ਦਲ ਪੰਥ ਇੱਥੇ ਬੁਲਾਵਾਂਗੇ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ।
ਅੱਜ ਅੱਜ ਤੁਸੀਂ ਲਹਿਰਾ ਗਾਗਾ ਦੇ ਐਸਐਚਓ ਨੂੰ ਮਿਲੇ ਤੇ ਲਹਿਰਾ ਗਾਗਾ ਦੇ ਐਸਐਚਓ ਨਾਲ ਤੁਹਾਡੀ ਕੀ ਗੱਲ ਹੋਈ ਅੰਦਰ?
ਬਾਬਾ ਜੀ ਉਹ ਸ਼ਰੇਆਮ ਕਹਿੰਦੇ ਨੇ ਵੀ ਤੁਸੀਂ ਕੋਰਟ 'ਚ ਜਾਓ।
ਠੀਕ ਹੈ ਜੀ।
ਜੇ ਅਸੀਂ ਕਹਿੰਦੇ ਵੀ ਇਹ ਕੋਰਟ ਦਾ ਮਸਲਾ ਨਹੀਂ, ਅਸੀਂ ਕੋਰਟ 'ਚ ਕਿਉਂ ਜੀ, ਅਸੀਂ ਤਾਂ ਪੈਸੇ ਲੈਣੇ ਉਹ ਤੋਂ।
ਠੀਕ ਹੈ ਜੀ।
ਤੇ ਹੁਣ ਕਹਿੰਦੇ ਵੀ ਸੋਮਵਾਰ ਨੂੰ ਸਾਨੂੰ ਟਾਈਮ ਦੇ ਦਿਓ।
ਠੀਕ ਹੈ ਜੀ।
ਉਹ ਕਦੇ ਸਾਨੂੰ ਕਹਿ ਦਿੰਦੇ ਨੇ ਤੁਸੀਂ ਧਰਨਾ ਲਾ ਲਓ, ਤਾਂ ਅਸੀਂ ਕੋਈ ਡਰਦੇ ਨਹੀਂ ਤੁਹਾਡੇ ਤੋਂ, ਅਸੀਂ ਪ੍ਰਸ਼ਾਸਨ ਨੂੰ ਡਰਾਉਣ ਨਹੀਂ ਆਏ, ਅਸੀਂ ਅਸੀਂ ਜਿਹੜਾ ਉਹਦਾ ਹੱਕ ਬਣਦਾ ਉਹ ਲੈਣ ਆਇਆ।
ਠੀਕ ਹੈ। ਠੀਕ ਹੈ।
ਨਾ ਫੌਜਾਂ ਨੇ ਅੱਜ ਤੱਕ ਕਿਸੇ ਨੂੰ ਡਰਾਇਆ, ਨਾ ਅਸੀਂ ਡਰਾਈਏ।
ਠੀਕ ਹੈ ਜੀ। ਤੇ ਜੇ ਆਉਣ ਵਾਲੇ ਸਮੇਂ 'ਚ ਇਨਸਾਫ ਨਾ ਮਿਲਿਆ ਤੁਹਾਨੂੰ ਜਾਂ ਜਿਨ੍ਹਾਂ ਦੀ ਜਿਹੜੀ ਪਾਰਟੀ ਨਾਲ ਤੁਸੀਂ ਆ ਰਹੇ ਹੋ ਨਾ, ਫਿਰ ਫਿਰ ਅਗਲਾ ਐਕਸ਼ਨ ਤੁਹਾਡਾ ਕੀ ਹੋਊਗਾ ਜੀ?
ਬਾਬਾ ਜੀ ਇਹ ਤਾਂ ਕਦੇ ਹੋ ਹੀ ਨਹੀਂ ਸਕਦਾ ਵੀ ਫੌਜਾਂ ਨੂੰ ਇਨਸਾਫ ਨਾ ਮਿਲੇ। ਬਸ ਦੱਸਤਾ ਜੀ ਅਗਲਾ ਐਕਸ਼ਨ, ਅਗਲਾ ਸੈਲਰ ਦਾ ਗੇਟ ਖੋਲ ਕੇ ਘੋੜੇ ਅੰਦਰ ਵਾੜ ਦੇਣੇ ਬਾਬਾ ਜੀ, ਸੈਲਰ ਬੰਦ ਕਰ ਦੇਣਾ।
ਠੀਕ ਹੈ। ਕਿੰਨੇ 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 ਦਿਨਾਂ ਤੱਕ ਇਹ ਕਾਰਵਾਈ ਜਿਹੜੀ ਪਾ ਦੋਗੇ?
ਬਸ ਸੋਮਵਾਰ ਤੋਂ ਬਾਅਦ ਬਾਬਾ ਜੀ ਇਹ ਆਪਾਂ ਨੂੰ ਮੀਟਿੰਗ ਸੱਦੀ ਹੈ ਇਹਨਾਂ ਨੇ, ਆਪਾਂ ਨੂੰ ਉਹਨਾਂ ਨਾਲ ਬਿਠਾਉਣ, ਜੇ ਆਪਣੇ ਪੈਸੇ ਦੇ ਤੇ ਚੜ੍ਹਦੀ ਗੱਲ ਹੈ, ਆਪਣੇ ਕਿਹੜਾ ਕੋਈ ਰੌਲਾ।
ਸੋਮਵਾਰ ਤੱਕ ਹੁਣ ਜਿਹੜੇ ਫੌਜਾਂ ਨੇ ਹੋਰ ਹੀ ਰਹਿਣਗੀਆਂ ਜੀ ਲਹਿਰੇ 'ਚ?
ਹਾਂਜੀ ਬਾਬਾ ਜੀ, ਹੋਰ ਫੌਜਾਂ ਆ ਰਹੀਆਂ ਨੇ, ਘੋੜੇ ਆ ਰਹੇ ਨੇ, ਹਾਂਜੀ ਸਾਰਾ ਰਾਸਾ ਜਾ ਰਿਹਾ, ਬਾਬਾ ਜੀ ਆਪ ਖੁਦ ਆ ਰਹੇ ਨੇ ਇੱਥੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ
ਧਿਆਨ 'ਚ ਮਸਲਾ ਆਇਆ ਪੰਜ ਕਰੋੜ ਅੱਸੀ ਲੱਖ ਦਾ, ਜਿੰਨੇ ਵੀ ਹੈਗੇ, ਜੇ ਉਸ ਪਾਰਟੀ ਨਾਲ ਤੁਹਾਡੀ ਆਪਦੀ ਗੱਲ ਹੋਈ ਹੈ ਜੀ ਬਹਿ ਕੇ?
ਨਹੀਂ ਵਾਹਿਗੁਰੂ ਜੀ, ਜਦੋਂ ਅਸੀਂ ਘੋੜੇ ਲੈ ਕੇ ਆਏ ਹਾਂ ਇੱਥੋਂ ਅਨੰਦਪੁਰ ਸਾਹਿਬੋਂ, ਇਹ ਇਹਨੂੰ ਖੱਤਰੀ ਦੇ ਗਲ ਪੈ ਗਏ ਆਣ ਕੇ।
ਠੀਕ ਹੈ ਜੀ।
ਪੰਜ ਸੱਤ ਜਣੇ।
ਠੀਕ ਹੈ ਜੀ।
ਮੁੜ ਕੇ ਇਹ ਫੇਰ ਦੂਜੇ ਬੰਦੇ ਲੱਗਦੇ ਇਹਨੂੰ ਇਹਨੂੰ ਜਦੋਂ ਇਹਨਾਂ ਨੂੰ ਅਸੀਂ ਭਜਾਇਆ ਵਾ ਤੇ ਉਦੋਂ ਚਲੇ ਗਿਆ ਵਾ। ਮੁੜ ਕੇ ਬਾਅਦ ਦੇ ਵਿੱਚ ਦਾਰੂ ਪੀ ਕੇ ਤੇ ਫੇਰ ਆਇਆ ਵਾ। ਫੇਰ ਇਹਨਾਂ ਦਾ ਅਸੀਂ ਮੋਬਾਈਲ ਵੀ ਖੋਇਆ ਵਾ। ਮੁੜ ਕੇ ਤੋਂ ਮਾਫੀ ਵੀ ਮੰਗਾਈ ਅਸੀਂ।
ਹੁਣ ਹੁਣ ਕਿੰਨੇ ਦਿਨ ਰਹਿਣਗੀਆਂ ਫੌਜਾਂ ਉਰੇ ਜੀ?
ਫੌਜਾਂ ਵਾਹਿਗੁਰੂ ਜਿੰਨੇ ਚਿਰ ਮਾਮਲਾ ਨਾ ਕੋਈ ਨਿਬੜਿਆ, ਅਸੀਂ ਓਨਾ ਚਿਰ ਤੇ ਇੱਥੇ ਧਰਨਾ ਪੱਕਾ ਰੱਖਣਾ ਵਾ।
ਠੀਕ ਹੈ ਜੀ।
ਅਸੀਂ ਇਹਨਾਂ ਨੂੰ ਕੁੱਟਾਂਗੇ ਵੀ ਤੇ ਦੂਜੇ ਮਰਨਾ ਕਰੇ ਇਹਨਾਂ ਨੂੰ ਖਾਵਾਂਗੇ ਵੀ।
ਤੇ ਅੱਜ ਤੁਸੀਂ ਥਾਣਾ ਛਾ- ਅਹ ਇੱਥੇ ਲਹਿਰੇ ਗਾਗਾ ਆਏ ਹੋ?
ਹਾਂਜੀ।
ਇਹਨਾਂ ਨੇ ਤੁਹਾਨੂੰ ਕੀ ਦਿੱਤਾ ਭਰੋਸਾ ਜੀ?
ਇਹਨਾਂ ਵਾਹਿਗੁਰੂ ਸਾਨੂੰ ਸੋਮਵਾਰ ਦਾ ਭਰੋਸਾ ਦਿੱਤਾ ਵਾ।
ਵੀ ਸੋਮਵਾਰ ਤੱਕ ਤੁਹਾਡੀ ਮੀਟਿੰਗ ਕਰਵਾ ਦੇਣਗੇ?
ਹਾਂਜੀ।
ਸੋਮਵਾਰ ਮੀਟਿੰਗ ਕਰਵਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੱਕ ਰੱਖਿਆ ਜੀ ਆਪਣੇ ਫੌਜ?
ਦੱਸਣਗੇ ਆਪਾਂ ਨੂੰ, ਫੋਨ ਲਾਉਣਗੇ ਐਸਐਚਓ ਸਾਹਿਬ।
ਠੀਕ ਹੈ ਜੀ।
ਜੇ ਨਾ ਕੋਈ ਫੈਸਲਾ ਹੋਊਗਾ ਤੇ ਫਿਰ ਆਪਾਂ ਸੈਲਰ ਜਮਾਂ ਬੰਦ ਕਰਾਂਗੇ।
ਠੀਕ ਹੈ ਜੀ।
ਫੌਜਾਂ ਸਾਡੀਆਂ ਹੋਰ ਆ ਰਹੀਆਂ ਅੱਜ।
ਠੀਕ ਹੈ ਜੀ।
ਘੋੜੇ ਹੋਰ ਆ ਰਹੇ ਆ।
ਠੀਕ ਹੈ ਜੀ।
ਕੁਛ ਹੈਗੇ ਆ, ਕੁਛ ਹੋਰ ਆ ਰਹੇ ਦਲ ਪੰਥ ਦੇ ਹੀ।
ਠੀਕ ਹੈ ਜੀ।
ਤੇ ਬਾਬਾ ਜੀ ਵੀ ਵੱਡੇ ਆਏ ਵੇ ਆ।
ਠੀਕ ਹੈ।
ਬਾਬਾ ਜੀ ਚਲੋ ਇੱਥੇ ਨਹੀਂ ਆਏ, ਅਸੀਂ ਆਏ ਆ। ਹੁਣ ਅਸੀਂ ਸੋਮਵਾਰ ਤਾਂ ਹੀ ਦੇਖਣਾ ਵਾ ਵੀ ਕੀ ਆ, ਨਹੀਂ ਅਸੀਂ ਸੈਲਰ ਬੰਦ ਕਰ ਦੇਣਾ।
ਠੀਕ ਹੈ।
ਕੀ ਸੋਚਦੇ ਵੀ ਇਨਸਾਫ ਮਿਲੂਗਾ?
ਮਿਲਣਾ ਚਾਹੀਦਾ ਜੀ ਉਹਦਾ, ਅਗਲੇ ਦਾ ਮੂੰਹ- ਪੱਕੇ ਦੇ ਪੈਸੇ ਆ, ਪੰਜ ਕਰੋੜ ਛਿਆਸੀ ਲੱਖ ਰੁਪਈਆ ਦੇਣਾ ਚਾਹੀਦਾ ਜੀ ਇਹਨਾਂ ਨੂੰ।
ਠੀਕ ਹੈ ਜੀ।
ਹੁਣ ਜੇ ਮੰਨ ਲਓ ਫੌਜਾਂ ਇਸੇ ਕੰਮ ਵਾਸਤੇ ਹੀ ਆ, ਲੋਕਾਂ ਦੀ ਮਦਦ ਕਰਨ ਵਾਸਤੇ।
ਬਾਬਾ ਜੀ, ਕਿੰਨੇ ਟਾਈਮ ਤੋਂ ਲਾਰੀ ਲਾ ਰਹੇ ਨੇ?
ਇਹ ਤਾਂ ਬਹੁਤ ਸਮਾਂ ਹੋ ਗਿਆ ਜੀ ਇਹਨਾਂ ਨੂੰ।
ਸਿੰਘ ਕਿੰਨੇ ਕੁ ਚਿਰ ਦੇ ਇਨਵੋਲਵ ਹੋਏ ਨੇ ਇਸ ਮਸਲੇ ਦੇ ਵਿੱਚ ਜੀ?
ਇਸ 'ਚ ਹੋ ਗਿਆ ਜੀ ਸਾਨੂੰ ਦੋ ਮਹੀਨੇ ਹੋ ਚੱਲੇ ਆ, ਡੇਢ ਦੋ ਮਹੀਨੇ।
ਠੀਕ।
ਪਹਿਲਾਂ ਅਸੀਂ ਬੈਠੇ ਸੀ, ਉਦੋਂ ਸਾਡੇ ਨਾਲ ਕਿਸਾਨ ਯੂਨੀਅਨਾਂ ਬੈਠੀਆਂ ਸੀ, ਦੋ ਜਥੇਬੰਦੀਆਂ।
ਠੀਕ ਹੈ ਜੀ।
ਅਸੀਂ ਅਨੰਦਪੁਰ ਸਾਹਿਬ ਮਹੱਲੇ ਤੇ ਚਲੇ ਗਏ, ਇਹਨਾਂ ਸਾਡੇ ਪਿੱਛੋਂ ਉਹਨਾਂ ਤੇ ਲਾਠੀ ਚਾਰਜ ਕਰਤਾ।
ਹੁਣ ਖਾਲਸਾ ਇਕੱਲਾ ਬੈਠੂਗਾ ਜਾਂ ਕਿਸਾਨ ਯੂਨੀਅਨ ਦੀ ਮਦਦ ਵੀ ਲਊ?
ਕੱਲਾ ਖਾਲਸਾ ਬੈਠੂਗਾ ਜੀ ਹੁਣ, ਇੱਕ ਝੰਡਾ, ਇੱਕੋ ਹੀ ਝੰਡਾ ਖਾਲਸੇ ਦਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜੋ ਬਾਬਾ ਮੇਜਰ ਸਿੰਘ ਜੀ ਸਾਨੂੰ ਹੁਕਮ ਦੇਣਗੇ, ਸਾਡੇ ਮੇਨ ਮੌਜੂਦਾ ਮੁਖੀ ਆ, ਜੋ ਉਹਨਾਂ ਦਾ ਹੁਕਮ ਸਾਨੂੰ ਸਿਰ ਮੱਥੇ।
ਠੀਕ ਹੈ ਜੀ। ਠੀਕ ਹੈ ਜੀ।
ਜੇ ਉਹਨਾਂ ਨੇ ਸੋਮਵਾਰ ਕਹਾ ਸੈਲਰ ਬੰਦ ਕਰ ਦਿਓ, ਅਸੀਂ ਸੈਲਰ ਬੰਦ ਕਰ ਦੇਣਾ।
ਠੀਕ ਹੈ।
ਜੋ ਬਾਬਿਆਂ ਨੇ ਕਹਿਤਾ। ਸਤਿ ਸ੍ਰੀ ਅਕਾਲ।